ਚੰਗੀ ਚੀਜ਼। ਧੀ ਜਣੇਪਾ ਕੱਟਣ ਆਪਣੇ ਪੇਕੇ ਪਿੰਡ ਆਈ ਹੋਈ ਸੀ। ਉਸ ਦੀ ਮਾਂ ਸਵੇਰੇ ਸ਼ਾਮ ਪਰਮਾਤਮਾ ਅੱਗੇ ਇਹੀ ਦੁਆ ਕਰਦੀ ਸੀ ਕਿ ਸੱਚੇ ਪਾਤਸ਼ਾਹ, ਮੇਰੀ ਧੀ ਨੂੰ ਕੋਈ ਚੰਗੀ ਚੀਜ਼ ਦੇ ਦੇਵੀਂ। ਅੱਜ ਦਸਵੀਂ ਵਾਲੇ ਦਿਨ ਵੀ ਬਾਹਰ ਸਮਾਧਾਂ ਤੇ ਜਾ ਕੇ ਇਹੀ ਮੰਗ ਕਰਕੇ ਆਈ ਸੀ। ਘਰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਅੱਗੇ ਵੀ ਇਹੀ ਦੁਆ ਕਰਨ ਲੱਗੀ ਤਾਂ ਚੰਗੀ ਪੜ੍ਹੀ ਲਿਖੀ ਧੀ ਤੋਂ ਰਿਹਾ ਨਾ ਗਿਆ। ਉਹ ਕਹਿੰਦੀ, ਮਾਂ, ਮੈਂ ਕਈ ਦਿਨ ਤੋਂ ਤੇਰੇ ਮੂੰਹ ਵੱਲ ਵੇਖ ਰਹੀ ਹਾਂ ਕਿ ਤੂੰ ਚੰਗੀ ਚੀਜ਼ ਦੀ ਰੱਟ ਲਾਈ ਹੋਈ ਹੈ। ਅੱਜ ਜਦੋਂ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਅੱਗੇ ਵੀ ਇਹੀ ਮੰਗ ਰੱਖ ਦਿੱਤੀ ਤਾਂ ਮੈਨੂੰ ਗੁੱਸਾ ਆ ਗਿਆ। ਜਿਸ ਗੁਰੂ ਨੇ ਔਰਤ ਨੂੰ ਇੰਨਾ ਉੱਚਾ ਦਰਜਾ ਦੇ ਕੇ ਸਤਿਕਾਰਿਆ ਤੇ ਸਨਮਾਨਿਆ ਹੋਵੇ, ਉਸ ਸਾਹਮਣੇ ਵੀ ਤੂੰ ਧੀ ਨੂੰ ਮਾੜੀ ਚੀਜ਼ ਸਮਝ ਕੇ ਚੰਗੀ ਚੀਜ਼ ਭਾਵ ਪੁੱਤਰ ਦੀ ਮੰਗ ਕਰੀ ਜਾਨੀ ਹੈ। ਮਾਂ, ਤੇਰਾ ਕਿੱਥੇ ਭਲਾ ਹੋਵੇਗਾ? ਗੁਰੂ ਜੀ ਤੇਰੇ ਤੇ ਕਰੋਪ ਨਾ ਹੋਣਗੇ? ਪਹਿਲਾਂ ਜਿਹੜੀ ਤੂੰ ਚੰਗੀ ਚੀਜ਼ ਲਈ ਹੈ, ਉਹ ਹਰ ਰੋਜ਼ ਸ਼ਰਾਬ ਪੀ ਕੇ ਤੁਹਾਡੇ ਦੋਨਾਂ ਜੀਆਂ ਦੀ ਇੰਨੀ ਲਾਪਾ ਕਰਦਾ ਹੈ, ਲੋਕਾਂ ਨਾਲ ਲੜਦਾ ਭਿੜਦਾ ਹੈ। ਅਸੀਂ ਦੋਨੋਂ ਧੀਆਂ ਤੁਹਾਡੇ ਸਾਹ ਵਿੱਚ ਸਾਹ ਲੈਂਦੀਆਂ ਹਾਂ, ਤੁਹਾਡਾ ਥੋੜ੍ਹਾ ਜਿਹਾ ਦੁੱਖ ਵੇਖ ਕੇ ਭੱਜੀਆਂ ਆਉਂਦੀਆਂ ਹਾਂ। ਇਸ ਚੰਗੀ ਚੀਜ਼ ਨੇ ਤੁਹਾਨੂੰ ਸੂਲੀ ਟੰਗਿਆ ਹੋਇਆ, ਕੀ ਇਹ ਅਜੇ ਵੀ ਚੰਗੀ ਚੀਜ਼ ਹੈ? ਮਾਂ ਡੂੰਘਾ ਹੌਕਾ ਲੈ ਕੇ ਬੋਲੀ, ਧੀਏ, ਮੈਨੂੰ ਮਾਫ ਕਰ ਦੇ। ਮੈਂ ਆਪਣੀ ਮਾਂ ਤੇ ਸੱਸ ਵਾਂਗੀ ਅੱਖਾਂ ਮੀਚ ਕੇ ਦੁਆ ਕਰੀ ਗਈ ਤੇ ਲਕੀਰ ਦੀ ਫਕੀਰ ਬਣੀ ਰਹੀ। ਤੁਸੀਂ ਸੱਚਮੁੱਚ ਹੀ ਸਾਡੇ ਲਈ ਬਹੁਤ ਹੀ ਚੰਗੀਆਂ ਚੀਜ਼ਾਂ ਹੋ। ਜਿਸ ਨੂੰ ਅਸੀਂ ਚੰਗੀ ਚੀਜ਼ ਸਮਝਿਆ ਸੀ, ਉਹ ਇੱਕ ਬਹੁਤ ਵੱਡਾ ਭੁਲੇਖਾ ਸੀ, ਜਿਹੜਾ ਤੂੰ ਧੀਏ ਦੂਰ ਕਰ ਦਿੱਤਾ।